Khaduur Sahib ਤੋਂ MP ਦਾ ਚੁਣਾਵ ਜਿੱਤ ਚੁੱਕੇ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਪੰਥਕ ਜਥੇਬੰਦੀਆਂ ਵੱਲੋਂ ਅੱਜ ਬਠਿੰਡਾ 'ਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸਾਡੇ ਨਾਲ ਆਗੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਅਸੀਂ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਬਠਿੰਡੇ ਪ੍ਰੈਸ ਕਾਨਫਰੰਸ ਕੀਤੀ ਸੀ। ਅਸੀਂ ਪੰਥ ਦਾ, ਪੰਜਾਬ ਦਾ, ਪੰਜਾਬੀ ਦੇ ਰਾਖਿਆਂ ਦਾ ਤੇ ਪੜ੍ਹਾਈ ਦੇ ਰਾਖਿਆਂ ਦਾ, ਪੁੱਤ ਤੇ ਪੱਤ ਦੇ ਰਾਖਿਆਂ ਦਾ, ਹਿੰਦੂਆਂ ਦਾ, ਮੁਸਲਮਾਨਾਂ ਦਾ, ਸਿੱਖਾਂ ਦਾ, ਈਸਾਈਆਂ ਦਾ, ਪੂਰੀ ਪ੍ਰੈਸ ਸੋਸ਼ਲ ਮੀਡੀਆ ਦਾ, ਟੋਟਲ ਪੰਜਾਬ ਦੇ ਬੱਚੇ ਬੱਚੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਈ Amritpal Singh ਨੂੰ ਜਿਹੜੀ ਇੰਡੀਅਨ ਸਟੇਟ ਨੇ ਇੱਕ ਪਾਲਿਸੀ ਦੇ ਤਹਿਤ ਭਗਵੰਤ ਮਾਨ ਦੀ ਸਰਕਾਰ ਨੇ ਮਿਲ ਕੇ ਉਹਦੇ ਤੇ ਬੜੇ ਇਲਜ਼ਾਮ ਲਾਏ, ਰੈਡੀਕਲ ਕਿਹਾ, ਹਾਰਡਰ ਲਾਈਨ ਕਿਹਾ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲਾ ਕਿਹਾ, ਜਦੋਂ ਕਿ ਉਹ ਸ਼ਾਂਤੀ ਦਾ ਪੁਜਾਰੀ ਸੀ। ਅਸੀਂ ਸਾਰੇ ਸ਼ਾਂਤੀ ਵਾਲੇ ਬੰਦੇ ਆਂ, ਪੀਸ ਚਾਹੁੰਦੇ ਆਂ, ਨਾ ਜ਼ਬਰ ਸਹਿੰਦੇ ਆਂ, ਨਾ ਜ਼ਬਰ ਕਰਦੇ ਆਂ, ਨਾ ਈਨ ਮੰਨਦੇ ਆਂ, ਨਾ ਕਿਸੇ ਤੋਂ ਮਨਾਉਂਦੇ ਆਂ। ਅਸੀਂ ਅਣਖ ਤੇ ਗੈਰਤ ਦੇ ਨਾਲ ਰਹਿੰਦੇ ਆਂ। ਤੇ ਆਰਟੀਕਲ ਚੌਦਾਂ ਉੱਨੀ ਦੀ ਉਲੰਘਣਾ ਕਰਕੇ ਉਹਨਾਂ ਨੇ ਉਹਨੂੰ ਬੰਦ ਕਰ ਦਿੱਤਾ। ਪੰਜਾਬ ਦੇ ਲੋਕਾਂ ਨੇ ਰੈਡੀਕਲ ਕਹਿਤਾ। ਹੁਣ ਮੋਦੀ ਸਾਹਿਬ ਤੂੰ ਵੀ ਰੈਡੀਕਲ ਹੈ, ਭਗਵੰਤ ਮਾਨ ਤੂੰ ਵੀ ਰੈਡੀਕਲ ਹੈ, ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਅੰਮ੍ਰਿਤਪਾਲ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇਸ ਚੋਣ ਦੇ ਵਿੱਚ ਸਾਰਿਆਂ ਨੇ ਰਲ ਕੇ ਸਾਥ ਦਿੱਤਾ, ਹਿੰਦੂਆਂ ਮੁਸਲਮਾਨਾਂ ਨੇ ਉਹਨੂੰ ਜਿਤਾਇਆ ਤੇ ਮੋਦੀ ਦੀ ਸੋਚ ਨੂੰ, ਭਗਵੰਤ ਮਾਨ ਦੀ ਸੋਚ ਨੂੰ, ਬਾਦਲ ਦਲ ਦੀ ਜਿਹੜੀ ਸੋਚ ਸੀ, ਕਾਂਗਰਸ ਦੀ ਸੋਚ ਨੂੰ ਉਹਨਾਂ ਨੇ ਹਰਾ ਦਿੱਤਾ ਤੇ ਉੱਥੇ ਸਰਬਜੀਤ ਸਿੰਘ ਨੂੰ ਉਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਜਿਤਾਤਾ। ਇਹ ਪੰਜਾਬ ਦੇ ਲੋਕਾਂ ਨੇ ਇੱਕ ਸਿਨੈਰੀਓ ਫਿੱਟ ਕਰਤਾ ਤੇ ਪੰਜਾਬ ਦੇ ਲੋਕ ਇਹ ਚਾਹੁੰਦੇ ਆ ਤੇ ਇਹਨਾਂ ਨੂੰ ਨਹੀਂ ਚਾਹੁੰਦੇ। ਇਸ ਕਰਕੇ ਸਾਰੀਆਂ ਪਾਰਟੀਆਂ ਦੇ ਥੱਲੇ ਚੱਟੇ ਵੱਟੇ ਕਾਂਗਰਸ, ਕਾਂਗਰਸ ਨੇ ਬੀਜੇਪੀ ਆਰਐਸ ਨੇ ਦਰਬਾਰ ਸਾਹਿਬ ਢਾਇਆ, ਗਲਾਂ 'ਚ ਟਾਇਰ ਪਾਏ, ਹਜੇ ਤੱਕ ਇਨਸਾਫ ਨਹੀਂ ਦਿੱਤਾ। ਉਸ ਤੋਂ ਬਾਅਦ ਤੁਸੀਂ ਦੱਸੋ, ਪ੍ਰਕਾਸ਼ ਸਿੰਘ ਬਾਦਲ ਨੇ ਦੇ ਰਾਜ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਤੇ ਕਰਾਈ। ਪ੍ਰਕਾਸ਼ ਸਿੰਘ ਬਾਦਲ ਨੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਤੇ ਸਾਡੀ ਗੱਲ ਨਾ ਤੁਸੀਂ ਧਰਨਿਆਂ ਮੁਜ਼ਾਹਰਿਆਂ 'ਚ ਰੱਖਿਆ, ਸਾਡੇ ਤੇ ਲੱਕੜਾਂ ਚੋਰੀ ਦੇ ਪਰਚੇ ਕੀਤੇ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵੀ ਅੰਦਰ ਰੱਖਿਆ ਪ੍ਰਕਾਸ਼ ਸਿੰਘ ਬਾਦਲ ਨੇ ਆਪਦੇ ਰਾਜ 'ਚ। ਉਹੀ ਰਵੱਈਆ ਉਹਨਾਂ ਨੇ ਸਾਨੂੰ ਅੰਦਰ ਰੱਖਿਆ ਤੇ ਭਗਵੰਤ ਮਾਨ ਨੇ ਭਾਈ ਅੰਮ੍ਰਿਤਪਾਲ ਨੂੰ ਅੰਦਰ ਰੱਖਿਆ। ਇਹਨਾਂ ਦਾ, ਕਾਂਗਰਸ ਦਾ, ਬਾਦਲ ਦਾ, ਬੀਜੇਪੀ ਦਾ, ਆਰਐਸਐਸ ਦਾ, ਆਮ ਪਾਰਟੀ ਦਾ ਰਾਜ ਕਰਨ ਦਾ ਢੰਗ ਹੈ। ਪੰਜਾਬ ਦੇ ਲੋਕਾਂ ਨੂੰ ਅਸੀਂ ਕਹਿੰਦੇ ਆ ਕਿ ਇਹ ਭਾਈ ਇਹਨਾਂ ਤੋਂ ਪੁੱਛੋ ਜੀ। ਇੱਕ ਜਿੱਤਿਆ ਹੋਇਆ MP ਤਾਂ ਕਹਿੰਦਾ ਜੀ ਇਹ ਸਹੁੰ ਨਹੀਂ ਚੱਕ ਸਕਦਾ। ਇੱਕ ਜਿਹੜਾ ਹਰਿਆ ਹੋਇਆ ਅਰੁਣ ਜੇਤਲੀ ਜੀ ਹਰ ਗਏ ਸੀ, ਇੱਥੋਂ ਬਿੱਟੂ ਜੀ ਹਰ ਗਏ, ਉਹਨਾਂ ਨੂੰ ਕਿਹਨਾਂ ਨੇ ਹਰਾਇਆ? ਹਿੰਦੂਆਂ, ਮੁਸਲਮਾਨਾਂ, ਸਿੱਖਾਂ ਨੇ। ਗੜ੍ਹ ਹੈ, ਬਹੁਤ ਬਹੁਤ ਗਿਣਤੀ ਹੈ ਲੁਧਿਆਣੇ ਛਿੰਦਵੀਰ, ਸਾਰਿਆਂ ਨੇ ਹਰਾਤਾ ਉਹਨੂੰ। ਤੇ ਹਰੇ ਬੰਦੇ ਨੂੰ ਇੱਕ ਬੰਦਾ ਵਜ਼ੀਰ ਬਣਾ ਸਕਦਾ। ਇੱਕ ਜਿੱਤੇ ਹੋਏ MP ਨੂੰ ਸਹੁੰ ਨਾ ਚੁਕਾਉਣੀ, ਇਹ ਤਾਂ ਕਾਨੂੰਨ ਦੀਆਂ ਬਹੁਤ ਵੱਡੀਆਂ ਧੱਜੀਆਂ। ਇਹ ਰਲ ਕੇ ਸਾਰੀ ਗੇਮ ਖੇਡ ਰਹੇ ਆ। ਪੰਜਾਬ ਦੇ ਲੋਕਾਂ ਨੂੰ ਇਹਨਾਂ ਦੀ ਗੇਮ ਦਾ ਪਤਾ ਲੱਗ ਗਿਆ। ਜਿਵੇਂ ਹੁਣ ਪ੍ਰਕਾਸ਼ ਸਿੰਘ ਬਾਦਲ ਦੇ ਦੇ ਵਿੱਚ ਦਫੇੜ ਪਈ ਹੋਈ ਆ, ਉਹ ਇੱਕ ਡਰਾਮਾ ਹੈ। ਇਹ ਸਾਰੇ ਬੰਦੇ ਨੂੰ ਪੁੱਛੋ ਕਿੰਨੇ ਵਾਰੀ ਅਲੱਗ ਹੋਏ ਆ, ਇਕੱਠੇ ਹੁਣ, ਪਤਾ ਕਾਰਨ ਕੀ ਹੈ? ਹੁਣ ਪੰਜਾਬ ਦੇ ਲੋਕਾਂ ਦਾ ਇਹਨਾਂ ਦਾ ਮੋਹ ਭੰਗ ਹੋ ਗਿਆ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਸਾਈਡ ਤੇ ਕਰਤਾ। ਹੁਣ ਇਹ ਕੁਝ ਬੰਦੇ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ, ਮੈਂ ਦੂਜੇ ਪਾਸੇ ਗੇਮ ਖੇਡਦਾ। ਗੋਟੀਆਂ ਕੁੱਟਦੇ ਆ ਕਿ ਜਿਹੜੇ ਪੰਜਾਬ ਦੇ ਟੁੱਟ ਕੇ ਸਾਰੇ ਨਾਲ ਚਲੇ ਜਾਣ, ਕਿਸੇ ਨੂੰ ਮੈਂ ਰੱਖ ਲਾਂ, ਕਿਸੇ ਨੂੰ ਮੈਂ ਰੱਖ ਲਾਂ, ਕਿਸੇ ਨੂੰ ਮੈਂ ਰੱਖ ਲਾਂ। ਤੇ ਫਿਰ ਜਿਵੇਂ ਪਿੱਛੇ ਜਿਹੇ ਢੀਂਡਸਾ ਸਾਹਿਬ ਲਹਿਦਾ ਹੋਏ ਸੀ ਨਾ, ਇਕੱਠੇ ਹੋ ਗਏ ਸੀ ਨਾ, ਬ੍ਰਹਮਪੁਰਾ ਲਹਿਦਾ ਹੋਏ ਸੀ ਨਾ, ਇਕੱਠੇ ਹੋ ਗਏ ਸੀ ਨਾ, ਇਹ ਚੰਦੂਮਾਜਰਾ ਸਾਹਿਬ ਲਹਿਦਾ ਹੋਏ ਸੀ ਨਾ, ਇਕੱਠੇ ਹੋ ਗਏ, ਫਿਰ ਇਕੱਠੇ ਹੋ ਗਏ। ਇਹ ਇੱਕ ਪੰਜਾਬ ਦੇ ਲੋਕਾਂ ਨੂੰ ਇਸ ਡਰਾਮੇ ਚੋਂ ਨਿਕਲਣਾ ਚਾਹੀਦਾ। ਤੇ ਵੀਹ ਸੌ ਸਤਾਈ ਚ ਆ ਜਿਹੜੇ ਅੰਮ੍ਰਿਤਪਾਲ ਤੇ ਭਾਈ ਭਾਈ ਸਰਬਜੀਤ ਸਿੰਘ ਤੇ ਸਾਰੀਆਂ ਜਥੇਬੰਦੀ ਨੂੰ ਕੱਟ ਕੇ ਪੰਜਾਬ ਦੇ ਵਿੱਚ ਵੀਹ ਸੌ ਸਤਾਈ ਸਰਕਾਰੀ ਖਾਲਸਾ ਬਣਾਈਏ, ਪੰਜਾਬ 'ਚ ਪੀਸ ਲਈਏ, ਸ਼ਾਂਤੀ ਲਈਏ। ਤੇ ਮੈਨੂੰ ਇਹ ਦੱਸੋ, ਪੰਜਾਬ ਦੇ ਵਿੱਚ ਕਿਹੜੀ ਸਰਕਾਰ ਅੱਜ ਸਤੱਤਰ ਸਾਲਾਂ ਤੋਂ? ਕਾਂਗਰਸ ਨੇ ਵਪਾਰੀਆਂ ਦਾ ਕੀ ਕੀਤਾ? ਕਾਂਗਰਸ ਨੇ ਕਿਸਾਨਾਂ ਦਾ ਕੀ ਕੀਤਾ? ਕਿਸਾਨ ਕਾਂਗਰਸ ਨੇ ਮਜ਼ਦੂਰਾਂ ਦਾ ਕੀ ਕੀਤਾ? ਕਿਸਾਨ ਨੇ ਪ੍ਰੈਸ ਲਈ ਕੀ ਕੀਤਾ? ਸੋਸ਼ਲ ਮੀਡੀਆ ਲਈ ਕੀਤਾ? ਇਹ ਚੌਥਾ ਪਿੱਲਰ ਹੈ ਡੈਮੋਕ੍ਰੇਸੀ ਦਾ। ਜੇ ਤੁਸੀਂ ਚੱਜ ਦੀ ਖਬਰ ਲਾ ਦੋਗੇ ਨਾ ਅਣਖ ਦੀ, ਤੇ ਤੁਹਾਡਾ ਰੀਚ ਘਟਾ ਦੇਣਗੇ, ਤੁਹਾਡੇ ਤੇ ਬੰਦ ਕਰਨਗੇ। ਜੇ ਤੁਸੀਂ ਜ਼ਿਆਦਾ ਹੀ ਅਣਖ ਦੀ ਗੱਲ, ਤੁਹਾਡੇ ਤੇ ਪਰਚਾ ਪਾ ਕੇ ਤੁਹਾਨੂੰ ਡਰਾਉਂਦੇ ਰਹੋਗੇ, ਪੱਤਰ ਪੱਤਰਕਾਰਾਂ ਦੇ ਪਰਚੇ ਕੀਤੇ। ਇਸ ਕਰਕੇ ਇਹ ਇਸ ਤੋਂ ਬਚ ਕੇ ਰਹਿਣਾ ਚਾਹੀਦਾ ਤੇ ਸਾਨੂੰ ਪੰਥ, ਪੰਜਾਬ, ਪੁੱਤ, ਪੱਤ, ਪੜ੍ਹਾਈ ਨੂੰ ਬਚਾਉਣਾ ਚਾਹੀਦਾ ਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਸੋਚ ਸੀ, ਮਾਨਵਤਾ ਦੀ ਸੋਚ, ਉਹਨੂੰ ਪਰਬ ਰੱਖਣਾ ਚਾਹੀਦਾ।
ਏਸੀ ਪੰਥਕ ਜਥੇਬੰਦੀਆਂ ਦੇ ਆਗੂ ਜਿਨ੍ਹਾਂ ਨੇ ਕਿਹਾ ਕਿ ਅੰਮ੍ਰਿਤਪਾਲ ਨਾਲ ਜਿਹੜਾ ਸਰਕਾਰਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀਹ ਸੌ ਸਤਾਈ ਵਿੱਚ ਪੰਥਕ ਜਥੇਬੰਦੀਆਂ ਪੰਜਾਬ 'ਚ ਆਪਣੀ ਸਰਕਾਰ ਬਣਾਉਣ ਜਾ ਰਹੀਆਂ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।